10 20 ਡਾਕਟਰ ਬੀਰ ਸਿੰਘ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਪਿੰਡ ਜਖਵਾਲੀ ਵਿਖੇ ਪਰਾਲੀ ਜੰਪ ਦਾ ਦौरा ਕਰਨ ਪੁੱਜੇ ਕਰੋਨਾ ਨੂੰ ਲੈ ਕੇ ਬੋਲੇ ਨੇ ਸਿਹਤ ਮੰਤਰੀ ਉਹਨਾਂ ਕਿਹਾ ਹੈ ਕਿ ਪੰਜਾਬ ਦੇ ਵਿੱਚ ਕਰੋਨਾ ਨੂੰ ਲੈ ਕੇ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ ਇਸ ਨੂੰ ਸਮਝਣ ਦੀ ਲੋੜ ਹੈ ਸਰਕਾਰ ਪੂਰੀ ਸਾਵਧਾਨੀ ਵਰਤ ਰਹੀ ਹੈ ਤੇ ਅਫਵਾਹਾਂ ਤੋਂ ਬਚੋ ਅਤੇ ਸਾਵਧਾਨ ਰਹੋ ਅਸੀਂ ਅਬਜ਼ਰਵੇਸ਼ਨ ਰੱਖ ਰਹੇ ਹਾਂ ਮੈਂ ਇਸ ਰੋਡ ਤੋਂ ਅਕਸਰ ਲੰਘਦਾ ਹਾਂ ਜੀ ਔਰ ਮੈਂ ਦੇਖਿਆ ਵੀ ਜਿਹੜਾ ਇਹ ਬਹੁਤ ਅੱਛਾ ਕੰਮ ਹੈ ਇੱਥੇ ਇੱਕ ਬਾਇਓ ਸੀएनजी ਪਲਾਂਟ ਹੈ ਔਰ ਕਿਸਾਨਾਂ ਨੂੰ ਬਹੁਤ ਫਾਇਦਾ ਕਿ ਜਿਹੜੇ ਇਹ ਪਰਾਲੀ ਦੀਆਂ ਗੰਢਾਂ ਪੜਾ ਕੇ ਇੱਥੇ ਸਟੋਰ ਕਰਦੇ ਆ ਤੇ ਉਹਦੇ ਨਾਲ ਫਿਰ ਜਿਹੜੀ ਬਾਇਓ ਸੀएनजी ਆਪਣੀ ਫਿਊਲ ਦੀ ਰਿਕੁਆਇਰਮੈਂਟ ਵੀ ਪੂਰੀ ਹੁੰਦੀ ਹੈ ਔਰ ਖੇਤ ਵੀ ਕਲੀਅਰ ਹੋ ਜਾਂਦੇ ਆ ਔਰ ਕਿਸਾਨਾਂ ਨੂੰ ਸਾਰਨਾ ਨਹੀਂ ਪੈਂਦਾ ਜਿਹੜਾ ਝੋਨੇ ਦੀ ਪਰਾਲੀ ਨੂੰ ਇਹ ਬਹੁਤ ਅੱਛਾ ਇਨੀਸ਼ੀਏਟਿਵ ਹੈ ਔਰ ਉਹਨਾਂ ਨੇ ਸਾਰਾ ਅਰੇਂਜਮੈਂਟ ਵੀ ਕੀਤਾ ਕਿ ਇਹਦੇ ਵਿੱਚ ਵੀ ਉਹਨਾਂ ਨੇ ਜਿਹੜਾ ਹੈਗਾ ਸਾਰਾ ਐਂਬੂਲੈਂਸ ਦੀ ਰੋਡ ਪਾਵੇ ਰੱਬ ਨਾ ਕਰੇ ਕਿਤੇ ਰੋਡ ਪਾ ਜੇ ਤਾਂ ਐਂਬੂਲੈਂਸ ਵਿੱਚ ਤੇ ਇਹ ਜਿਹੜਾ ਜਖਵਾਲੀ ਦਾ ਅੱਡਾ ਹੈਗਾ ਨਾ ਜੀ ਇਹਦੇ ਵਿੱਚ ਕੁਛ ਇੱਥੇ ਇੱਕ ਕਲੋਨੀ ਵੀ ਬਣੀ ਹੋਈਆਂ ਤੇ ਉਹਦੇ ਵੀ ਇਸ ਤਰ੍ਹਾਂ ਬਹੁਤ ਨੇੜੇ ਆ ਰੈਜ਼ੀਡੈਂਸ਼ੀਅਲ ਏਰੀਆ ਦੇ ਵੀ ਕਾਫੀ ਲੋਕਾਂ ਦੇ ਘਰ ਹੈ ਤੇ ਮੈਨੂੰ ਲੱਗਿਆ ਵੀ ਇਹ ਛੋਟਾ ਜਿਹਾ ਇੱਕ ਜਿੰਦ ਹੈ ਨਾ ਕਈ ਵਾਰੀ ਆਪਾਂ ਨੇ ਗਲਤ ਧਿਆਨ ਦਿੰਦੇ ਹਾਂ ਜੀ ਤੇ ਇਹਦੇ ਵਿੱਚ ਤੇ ਜਿੱਥੇ ਕੋਈ ਦੁਕਾਨ ਹੈ ਜਾਂ ਰੈਜ਼ੀਡੈਂਸ਼ੀਅਲ ਏਰੀਆ ਉਹਦੇ ਵਿਚਾਲੇ ਗ੍ਰੀਨ ਬੈਡ ਜਿਹੜੀ ਹੈਗੀ ਆ ਦੋ ਤਿੰਨ ਰੋ ਜੜੀਆਂ ਹੈਗੀਆਂ ਉਹ ਐਵਰ ਗ੍ਰੀਨ ਟਰੀਜ਼ ਦੀਆਂ ਜਿਵੇਂ ਅਸ਼ੋਕਾ ਆਉਂਦਾ ਗਾਰਡਨੀਆਂ ਆਉਂਦਾ ਮਰੀਆ ਹੁੰਦਾ ਵੀ ਜੇ ਤਿੰਨ ਚਾਰ ਰੋਜੜੀਆਂ ਤਰਖਤਾਂ ਦੀਆਂ ਜਿਹੜਾ ਟਿੰਬਰ ਵੀ ਉਹ ਵੀ ਜਿਹਦੀ ਜਨੇ ਸਟੋਰ ਕੀਤਾ ਜਿਹਨਾਂ ਜ਼ਮੀਨ ਲਈ ਉਹਦੇ ਹੋਏਗਾ ਨਾ ਜੀ ਉਹ ਟਿੰਬਰ ਗਰੋ ਕਰੇਗਾ ਇੱਕ ਤਾਂ ਸੋਨਾ ਵੀ ਲੱਗੇਗਾ ਤੇ ਦੂਜਾ ਜੇ ਰੱਬ ਨਾ ਕਰੇ ਕਿਤੇ ਕੋਈ ਫਾਇਰ ਇਨਸੀਡੈਂਸ ਹੋ ਜਾਂਦੀ ਹੈ ਜਾਂ ਕੁਝ ਹੋ ਜਾਂਦਾ ਤੇ ਜਿਹੜਾ ਆਪਣਾ ਰੈ residențial ਏਰੀਆ ਉਹਨਾਂ ਦੀ ਪ੍ਰੋਟੈਕਸ਼ਨ ਵੀ ਉਹ ਇੱਕ ਦੀਵਾਰ ਦਾ ਕੰਮ ਵੀ ਕਰਨਗੇ ਸ਼ੀਲਡ ਦਾ ਕੰਮ ਵੀ ਕਰਨਗੇ ਇਹ ਜਿਹਨੂੰ ਹਾਈਲਾਈਟ ਕਰਨੇ ਮਰੀ ਐਮਐਲਏ ਸਾਹਿਬ ਨਾਲ ਗੱਲ ਹੋਈ ਫਿਰ ਅਸੀਂ ਵਿਜ਼ਿਟ ਕੀਤਾ ਅੱਜ ਉਹਨਾਂ ਦੀ ਡਿਊਟੀ ਕਿਤੇ ਹੋਰ ਲੱਗੀ ਹੋਈ ਸੀ ਉਹਨਾਂ ਨੇ ਵੀ ਆਣਾ ਸੀ ਤੇ ਡੀਸੀ ਸਾਹਿਬ ਆਏ ਜ ਮੇਰੀ ਡਿਪਟੀ ਕਮਿਸ਼ਨ residential area ਪਹਿਲਾਂ ਇਹ ਚੋਕਾ ਦਣਗੇ ਜੀ ਮਲੇ ਇਹਦਾ ਫਾਇਦਾ ਹੋ ਗਿਆ ਵੀ ਜੇ ਕੱਲ ਨੂੰ ਕੋਈ ਗਲਤ ਬਾਤ ਵੀ ਹੁੰਦੀ ਆ ਤਾਂ residential area ਨੂੰ ਕਿਸੇ ਨੂੰ ਨੁਕਸਾਨ ਨਾ ਹੋਵੇ ਤੇ ਐਂਬੂਲੈਂਸ ਬਾਕੀ ਸਾਰਾ ਕੁਝ ਠੀਕ ਹੈ ਜੀ ਇਹਦੇ ਚੰਮੁਰਾਸਤੀ ਮੂਵਮੈਂਟ ਦਾ ਰੱਖਿਆ ਹੋਇਆ ਉਹਨਾਂ ਨੇ ਪਾਣੀ ਦਾ ਵੀ ਅਰੇਂਜਮੈਂਟ ਕੀਤਾ ਹੋਇਆ ਬਾਕੀ ਸਾਰਾ ਕੁਝ ਠੀਕ ਹੈਗਾ ਬਸ ਇੱਕ ਪੁਆਇੰਟ ਸੀਗਾ ਜਿਹੜਾ ਰੈ residential area ਜਾਂ ਸ਼ਾਪਸ ਦੇ ਨੇੜੇ ਜਿਹੜਾ ਹੈਗਾ ਉਹਨੂੰ ਕਲੀਅਰ ਕਰਕੇ ਉੱਥੇ ਇੱਕ ਗ੍ਰੀਨ ਬੈਲਟ ਕ੍ਰੀਏਟ ਕੀਤੀ ਜਾਵੇ ਬਿਟਵੀਨ ਜਿਹੜਾ residential area ਹੈਗਾ ਔਰ ਜਿਹੜਾ ਡੰਪ ਹੈਗਾ ਸਟੋਰੇਜ ਹੈਗਾ ਪ੍ਰਾਲੀ ਦਾ ਇਹ ਵਾਲਾ ਇਸ਼ੂ ਸੀਗਾ ਪਬਲਿਕ ਹੈਂਡਰਸਟ ਹੈ ਔਰ ਹੈਲਥ ਪੁਆਇੰਟ ਤੋਂ ਹੈਲਥ ਹੈਜ਼ਰਡ ਕਿਸੇ ਵੇਲੇ ਬਣ ਸਕਦਾ ਹੈ ਇਹ ਉਹਦੇ ਵਾਸਤੇ ਮੇਰਾ ਮੈਂ ਆਈ ਵਾਂਟਡ ਟੂ ਫਲੈਗ ਦਾ ਇਸ਼ ਇਸ ਤੋਂ ਪਹਿਲਾਂ ਕਿ ਕੋਈ ਮਸਾਬ ਹੋਵੇ ਕਿਉਂਕਿ ਮੈਂ 2 ਦਿਨ ਪਹਿਲਾਂ ਹੀ ਮੈਂ ਦੰਦਰਾੜਾ ਖਾੜ ਮੇਰਾ ਪਿੰਡ ਹੈ ਉੱਥੇ ਲੋਕਾਂ ਨੂੰ ਜਗ੍ਹਾ ਨਹੀਂ ਹੁੰਦੀ ਸੋ ਉਹਨਾਂ ਨੇ ਇੱਕੋ ਹੀ ਜਗ੍ਹਾ ਦੇ ਉੱਤੇ ਗੁਹਾਰੀਆਂ ਵੀ ਲਾਈਆਂ ਹੋਈਆਂ ਸੀ ਤੇ ਤੂੜੀ ਦੇ ਜਿਹੜੇ ਕੁੱਪ ਵੀ ਸੀਗੇ ਉਹਦੇ ਚ ਅੱਗ ਲੱਗ ਗਈ ਤੇ ਉਹ ਐਂਬੂਲੈਂਸ ਵਾਲੇ ਨੇੜੇ ਨਹੀਂ ਜਾ ਪਾਰ ਰਹੇ ਸੀ ਮੈਂ 4-5 ਫਾਰਮ ਰਿਗਟ ਦੀਆਂ ਗੱਡੀਆਂ ਮਗਾਈਆਂ ਤੇ ਉਹਨਾਂ ਨੂੰ 4 ਘੰਟੇ ਲੱਗ ਗਏ ਉਹਨੂੰ ਕੰਟਰੋਲ ਕਰਨ ਵਾਸਤੇ ਨਾ ਤੂੜੀ ਬਚੀ ਨਾ ਗੁਹਾਰੀਆਂ ਬਚੀਆਂ ਤੇ ਕਿਉਂਕਿ ਉਹਦੇ ਚ ਮਤਲਬ ਸਕੋਪ ਹੀ ਨਹੀਂ ਸੀਗਾ ਕਿ ਉਹਦੇ ਅੰਦਰ ਜਾ ਕੇ ਉਹਨੂੰ ਅੱਗ ਬੁਝਾਈ ਜਾ ਸਕੇ ਇਸ ਕਰਕੇ ਹੋਰ ਵੀ ਜਿਹੜਾ ਮਤਲਬ ਕਈ ਜਗ੍ਹਾ ਤੇ ਫਾਰ ਦੀ ਐਕਸੀਡੈਂਸਸ ਹੁੰਦੀਆਂ ਆਪਣੇ ਜਿਹਾ ਪਿੱਛੇ ਜੇ ਇੱਕ ਕਿਸਾਨ ਵੀ ਸਾਡਾ ਜਿਹੜਾ ਕੈਦੂ ਕੈਦੂ ਪਰ ਪ੍ਰਿੰਸੀਪਲ ਰਾਜੂ ਉਸਕੇ ਮਰ ਗਿਆ ਮੈਂ ਪੀਜੀਏ ਗਿਆ ਉਹਨਾਂ ਦਾ ਇਲਾਜ ਕਰਾਇਆ ਉੱਥੇ ਫਰੀਦਕੋਟ ਤੋਂ ਆਏ ਹੋਏ ਸੀ ਮੋੜ ਮੰਡੀ ਤੋਂ ਆਏ ਹੋਏ ਸੀ ਸੋ ਉਹ ਵੀ ਇਸ਼ੂ ਮੈਂ ਬਾਰੀ ਬਾਰੀ ਫਲਾਇਆ ਕੀਤਾ ਵੀ ਜਿਹੜੇ ਕਿਸਾਨ ਵੀ ਹੈ ਨਾ ਜੀ ਜਿਹੜੇ ਦੋ ਕਿਸਾਨ ਆ ਉਹ ਜੇ ਆਪਣੀ ਕਣਕ ਦੇ ਵਿਚਾਰੇ ਦੋਨੋਂ ਇੱਕ ਇੱਕ 1100 ਦਾ ਬੀਜ ਲਣ ਤਾਂ ਉਹਦੇ ਨਾਲ ਵੀ ਜਦੋਂ ਸਭ ਤੋਂ ਪਹਿਲਾਂ ਕੱਟੀ ਜਾਂਦੀ ਆ 15 20 ਦਿਨ ਤੇ ਉੱਥੇ ਫਿਰ ਹਰਾਚਾਰਾ ਦੇ ਜਾਂਦੇ ਤੇ ਗ੍ਰੀਨ ਬੈਲਟਸ ਉੱਥੇ ਵੀ ਕ੍ਰੀਏਟ ਹੋ ਜਾਣਗੀਆਂ ਤੇ ਫਿਰ ਮਤਲਬ ਕਣਕ ਦਾ ਵੀ ਵੱਡਾ ਨੁਕਸਾਨ ਨਹੀਂ ਹੋ ਸਕਦਾ ਕਿਤੇ ਵਲੋ ਉਹਦੇ ਚੋਂ ਉਹਨੂੰ ਉਹ ਖਾਲੀ ਜਗ੍ਹਾ ਹੋਏਗੀ ਉੱਥੇ ਫਾਇਰ ਬ੍ਰਿਗੇਡ ਵੀ ਜਾ ਸਕਦੀ ਹੈ ਔਰ ਉਹਨੂੰ ਕੰਟਰੋਲ ਕੀਤਾ ਜਾ ਸਕਦਾ ਤੇ ਘਟੋ ਘਟ ਜਾਣਾ ਨਹੀਂ ਜਾਣ ਗਿਆ ਔਰ ਵੱਡਾ ਨੁਕਸਾਨ ਨਹੀਂ ਹੋ ਸਕਦਾ 2 4 ਕਿੱਲੇਸ ਹੋ ਸਕਦਾ ਜਿਵੇਂ 200 ਏਕੜ 400 ਏਕੜ ਜੋ ਨਹੀਂ ਹੋਏਗਾ ਸੋ ਇਸ ਤਰ੍ਹਾਂ ਦੇ ਪਬਲਿਕ ਇੰਟਰਸਟ ਦੇ ਈਸ਼ੂ ਆ ਜਿਹੜੇ ਮੈਂ ਮੌਕੇ ਤੋਂ ਮੌਕੇ ਹਾਈਲਾਈਟ ਕਰਦਾ ਰਹਿੰਦਾ ਕੋਵਿ ਦੇਖੋ ਕੋਵਿਡ ਨੂੰ ਲੈ ਕੇ ਮੈਂ ਬਾਰ ਬਾਰ ਕਹਿੰਦਾ ਕਿ ਅਸੀਂ ਬਹੁਤ ਜ਼ਿਆਦਾ ਸਾਵਧਾਨੀ ਸਰਕਾਰ ਵਰਤ ਰਹੀ ਆ ਆਪਾਂ ਸਾਵਧਾਨੀ ਸਾਰੀਆਂ ਵਰਤੀਏ ਪੈਨਿਕ ਕਰਨ ਦੀ ਕੋਈ ਵੀ ਕਿਸੇ ਕਿਸਮ ਦੀ ਆਪਾਂ ਅਫਵਾਹਾਂ ਤੇ ਯਕੀਨ ਨਾ ਕਰੀਏ ਪੰਜਾਬ ਦੇ ਹਾਲਾਤ ਬਹੁਤ ਅੱਛੇ ਆ ਪਹਿਲਾਂ ਵੀ ਵੈਸੇ ਪੰਜਾਬ ਚ ਲੇਟ ਆਂਦਾ ਲੇਕਿਨ ਪਿੱਛੇ ਜੇ ਕੇਸ ਜਿਵੇਂ ਕੇਰਲ ਦੇ ਵਿੱਚ ਔਰ ਉਧਰ ਆਪਣੇ ਕਰਨਾਟਕਾ ਚ ਮਹਾਰਾਸ਼ਟਰ ਚ ਇਵਨ ਦਿੱਲੀ ਦੇ ਵਿੱਚ ਜਾਂ ਆਸ-ਪਾਸੇ ਗੁੜਗਾਓ ਤੇ ਵਧੇ ਆ ਆਪਣੇ ਜਿਹੜੇ ਆਏ ਵੀ ਆ ਕੇਸਸ ਉਹ ਇੱਕ ਤਾਂ ਕੇਰਲ ਤੋਂ ਆਇਆ ਸੀ ਜੀ ਬਾਕੀ ਜਿਹੜੇ ਮੇਨ ਹੈਗੇ ਆ ਯੂਪੀ ਤੋਂ ਜਿਹੜੇ ਆਪਣੇ ਰਿਸ਼ਤੇਦਾਰਾਂ ਨੂੰ ਵਿਜ਼ਿਟ ਕਰਨ ਆਏ ਸੀ ਤੇ ਉਹਨਾਂ ਦੇ ਜਿਹੜੇ ਕਾਉਂਟੈਕਟ ਟ੍ਰੇਸਿੰਗ ਕਰ ਰਹੇ ਆ ਉਹਨਾਂ ਦੇ ਵਿੱਚੋਂ ਪੋਜ਼ਿਟਿਵ ਆਇਆ ਜਿਹੜੇ ਕਾਉਂਟੈਕਟ ਟ੍ਰੇਸਿੰਗ ਦੇ ਵਿੱਚੋਂ ਅਸੀਂ ਉਹਨਾਂ ਨੂੰ ਹੋਮ ਕਵਾਰੰਟਾਈਨ ਕਰ ਰਹੇ ਆ ਇਹ ਕੋਈ ਨਵਾਂ ਵੇਰੀਐਂਟ ਨਹੀਂ ਆ ਮਤਲਬ ਅਜੇ ਇਹਨੂੰ ਕਿਸੇ ਨੇ ਵੀ ਨਾ ਤਾਂ WHO ਨੇ ਨਾ ਸਾਡੀ ਗਵਰਨਮੈਂਟ ਆਫ ਇੰਡੀਆ ਨੇ ਉਹਨੂੰ ਵੇਰੀਐਂਟ ਆਫ ਇੰਟਰਸਟ ਕਹਿੰਦੇ ਆ ਉਹਨੂੰ ਉਹ ਨਹੀਂ ਕੀਤਾ ਅਬਜ਼ਰਵੇਸ਼ਨ ਅਸੀਂ ਰੱਖ ਰਹੇ ਆ ਤੇ ਪੈਨਿਕ ਕਰਨ ਦੀ ਲੋੜ ਨਹੀਂ ਆ ਜਿਹੜੀ ਪ੍ਰਕਾਸ਼ਨ ਦੀ ਲੋੜ ਆ ਉਹ ਹੈਗਾ ਜਿਹੜੇ ਪ੍ਰੈਗਨੈਂਟ ਲੇਡੀਆਂ ਆ ਬਹੁ ਜਿਨ੍ਹਾਂ ਦਾ ਡਾਇਲਿਸਿਸ ਹੋ ਰਿਹਾ ਕੋਈ ਕੈਂਸਰ ਦਾ ਪੇਸ਼ੈਂਟ ਹੈ ਕੋਈ ਅਨਕੰਟਰੋਲਡ ਬਲੱਡ ਪ੍ਰੈਸ਼ਰ 슈ਗਰ ਜਾਂ ਕੋਈ ਸਟੀਰੋਇਡ ਦੀ ਦਵਾਈ ਲੈਂਦਾ ਕੋਈ organ transplant ਲਈ ਜਾਂ ਕਿਸੇ ਹੋਰ ਵਜ੍ਹਾ ਦੇ ਨਾਲ ਇਸ ਤਵਾ ਵਾਸਤੇ ਜਿਹੜੇ ਮਲਟਿਪਲ ਕਰੋਸਸ ਦੇ ਪੇਸ਼ੈਂਟ ਹੈ